ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਤੁਹਾਨੂੰ ਦੱਸਾਂਗੇ ਨਾਨੀ ਦਾਦੀ ਜੀ ਦੁਆਰਾ ਦੱਸੇ ਘਰੇਲੂ ਨੁਕਤੇ। ਨੰਬਰ ਇੱਕ, ਜੇਕਰ ਤੁਹਾਡੀਆਂ ਮਾਸਪੇਸ਼ੀਆਂ ਖਿੱਚੀਆਂ ਖਿੱਚੀਆਂ ਰਹਿੰਦੀਆਂ ਹਨ ਤਾਂ ਤੁਹਾਡੇ ਵਿੱਚ ਸੋਡੀਅਮ ਦੀ ਕਮੀ ਹੈ, ਤੁਹਾਨੂੰ ਮਸ਼ਰੂਮ ਦਾ ਇਸਤੇਮਾਲ ਕਰਨਾ ਚਾਹੀਦਾ ਹੈ। ਨੰਬਰ ਦੋ, ਸਰਦੀ ਜ਼ੁਕਾਮ ਤੋਂ ਬਚਣ ਲਈ ਤੁਹਾਨੂੰ ਸਰਦੀਆਂ ਵਿੱਚ ਤੁਲਸੀ ਤੇ ਅਦਰਕ ਦੀ ਚਾਹ ਪੀਣੀ ਚਾਹੀਦੀ ਹੈ। ਨੰਬਰ ਤਿੰਨ, ਰੋਜ਼ਾਨਾ ਭੋਜਨ ਖਾਣ ਤੋਂ ਬਾਅਦ ਸੌਂਫ ਵਿੱਚ ਇਲਾਇਚੀ ਮਿਲਾ ਕੇ ਚਬਾ ਲਓ, ਇਸ ਨਾਲ ਤੁਹਾਡੇ ਮੂੰਹ ਵਿੱਚੋਂ ਬਦਬੂ ਆਉਣੀ ਬੰਦ ਹੋ ਜਾਵੇਗੀ। ਨੰਬਰ ਚਾਰ, ਜੇਕਰ ਤੁਹਾਡੇ ਹੱਥ ਪੈਰ ਠੰਡੇ ਰਹਿੰਦੇ ਹਨ ਤਾਂ ਤੁਹਾਡੇ ਵਿੱਚ ਆਇਓਡੀਨ ਦੀ ਕਮੀ ਹੋ ਸਕਦੀ ਹੈ, ਇਸ ਨੂੰ ਪੂਰਾ ਕਰਨ ਲਈ ਆਲੂ ਛਿਲਕੇ ਸਮੇਤ ਖਾਓ। ਨੰਬਰ ਪੰਜ, ਗਰਮੀਆਂ ਵਿੱਚ ਸਰੀਰ ਨੂੰ ਠੰਡਕ ਦੇਣ ਲਈ ਤੁਹਾਨੂੰ ਨਿੰਬੂ ਦੀ ਸ਼ਿਕੰਜਵੀ ਅਤੇ ਬੇਲ ਦਾ ਜੂਸ ਪੀਣਾ ਚਾਹੀਦਾ ਹੈ। ਨੰਬਰ ਛੇ, ਜੇਕਰ ਤੁਹਾਡੇ ਪੈਰਾਂ ਦੀਆਂ ਅੱਡੀਆਂ ਫਟ ਰਹੀਆਂ ਹਨ ਤਾਂ ਤੁਹਾਡੇ ਵਿੱਚ ਆਇਰਨ ਦੀ ਕਮੀ ਹੈ, ਤੁਹਾਨੂੰ ਵੱਧ ਤੋਂ ਵੱਧ ਪੱਤੇਦਾਰ ਸਬਜ਼ੀਆਂ ਖਾਣੀਆਂ ਚਾਹੀਦੀਆਂ ਹਨ। ਨੰਬਰ ਸੱਤ, ਅਮਰੂਦ ਦਾ ਸੇਵਨ ਕਰਨ ਨਾਲ ਮਸੂੜਿਆਂ ਵਿੱਚੋਂ ਖੂਨ ਆਉਣ ਦੀ ਸਮੱਸਿਆ ਠੀਕ ਹੁੰਦੀ ਹੈ। ਨੰਬਰ ਅੱਠ, ਅਜਵਾਇਣ ਅਤੇ ਗੁੜ ਨਾਲ ਇਸ ਦਾ ਕਾੜ੍ਹਾ ਬਣਾ ਕੇ ਪੀਣ ਨਾਲ ਔਰਤਾਂ ਦੇ ਪੀਰੀਅਡ ਸਮੇਂ ਹੋਣ ਵਾਲਾ ਦਰਦ ਠੀਕ ਹੁੰਦਾ ਹੈ। ਨੰਬਰ ਨੌ, ਜੇਕਰ ਤੁਹਾਡੇ ਪੈਰਾਂ ਨੂੰ ਸੋਜ ਆ ਰਹੀ ਹੈ ਤਾਂ ਤੁਹਾਡੇ ਲੀਵਰ ਜਾਂ ਕਿਡਨੀ ਵਿੱਚ ਕੋਈ ਸਮੱਸਿਆ ਹੋ ਸਕਦੀ ਹੈ, ਤੁਹਾਨੂੰ ਚੁਕੰਦਰ ਦਾ ਜੂਸ ਜਾਂ ਸਲਾਦ ਖਾਣਾ ਚਾਹੀਦਾ, ਇਸ ਨਾਲ ਲੀਵਰ ਡੀਟੌਕਸ ਹੁੰਦਾ ਹੈ। ਨੰਬਰ ਦਸ, ਆਲੂ ਦਾ ਛਿਲਕਾ ਸਮੇਤ ਸੇਵਨ ਕਰਨ ਨਾਲ ਹਾਰਟ ਅਟੈਕ ਦਾ ਖਤਰਾ ਘੱਟ ਹੁੰਦਾ ਹੈ। ਨੰਬਰ ਗਿਆਰਾਂ, ਸੇਬ ਦੇ ਬੀਜ ਖਾਣ ਨਾਲ ਤੁਹਾਡਾ ਪੇਟ ਖਰਾਬ ਹੋਣ ਦਾ ਖਤਰਾ ਵੱਧ ਜਾਂਦਾ ਹੈ। ਨੰਬਰ ਬਾਰਾਂ, ਜੈਫਲ ਦੇ ਕਾੜ੍ਹੇ ਦੇ ਗਰਾਰੇ ਕਰਨ ਨਾਲ ਮੂੰਹ ਵਿੱਚ ਹੋਏ ਛਾਲੇ ਠੀਕ ਹੋ ਜਾਂਦੇ ਹਨ। ਨੰਬਰ ਤੇਰਾਂ, ਜੇਕਰ ਬਿਸਤਰ ਵਿੱਚ ਪਿਸ਼ਾਬ ਨਿਕਲ ਜਾਂਦਾ ਹੈ ਤਾਂ ਥੋੜ੍ਹੀ ਜਿਹੀ ਅਜਵਾਇਣ ਖਾਓ। ਨੰਬਰ ਚੌਦਾਂ, ਲੌਂਗਾਂ ਨੂੰ ਪਾਣੀ ਵਿੱਚ ਉਬਾਲ ਕੇ ਪੀਣ ਨਾਲ ਉਲਟੀ ਬੰਦ ਹੋ ਜਾਂਦੀ ਹੈ। ਨੰਬਰ ਪੰਜ, ਜੇਕਰ ਤੁਸੀਂ ਸੁਬਾਹ ਜਲਦੀ ਉੱਠਦੇ ਹੋ ਤਾਂ ਰਾਤ ਨੂੰ ਟਾਈਮ ਨਾਲ ਸੌਂਦੇ ਹੋ, ਤੁਹਾਡਾ ਬੀ ਪੀ ਕੰਟਰੋਲ ਰਹਿੰਦਾ ਹੈ। ਨੰਬਰ ਸੋਲਾਂ, ਜੇਕਰ ਸੱਟ ਲੱਗਣ ਨਾਲ ਸਰੀਰ ਉੱਤੇ ਨੀਲੇ ਦਾਗ ਪੈ ਜਾਣ ਤਾਂ ਅਜਵਾਇਣ ਅਤੇ ਹਲਦੀ ਇਹਨਾਂ ਉੱਪਰ ਬੰਨ੍ਹਣ ਨਾਲ ਦਾਗ ਠੀਕ ਹੋ ਜਾਂਦੇ ਹਨ। ਨੰਬਰ ਸਤਾਰਾਂ, ਜੇਕਰ ਤੁਹਾਡੇ ਘਰ ਵਿੱਚ ਬਹੁਤ ਸਾਰੇ ਚੂਹੇ ਹਨ, ਆਪਣੇ ਘਰ ਦੇ ਕੋਨਿਆਂ ਵਿੱਚ ਕਪੂਰ ਦੀਆਂ ਟਿੱਕੀਆਂ ਰੱਖ ਦਿਓ। ਨੰਬਰ ਅਠਾਰਾਂ, ਉਂਗਲਾਂ ਨਾਲ ਮਸੂੜਿਆਂ ਦੀ ਮਸਾਜ ਕਰਨ ਨਾਲ ਮਸੂੜੇ ਮਜ਼ਬੂਤ ਬਣਦੇ ਹਨ। ਨੰਬਰ ਉੱਨੀ, ਪਾਣੀ ਸਾਨੂੰ ਕਦੇ ਵੀ ਇੱਕ ਸਾਹ ਨਹੀਂ ਪੀਣਾ ਚਾਹੀਦਾ, ਰੁਕ ਰੁਕ ਕੇ ਪੀਣਾ ਚਾਹੀਦਾ। ਇੱਕ ਸਾਹ ਪਾਣੀ ਪੀਣ ਨਾਲ ਸਾਡਾ ਸਿਰ ਦਰਦ ਹੋਣ ਲੱਗ ਜਾਂਦਾ ਹੈ। ਨੰਬਰ ਵੀਹ, ਨਿੰਮ ਦਾ ਤੇਲ ਹਲਕਾ ਗਰਮ ਕਰਕੇ ਸਿਰ ਉੱਤੇ ਲਗਾਓ, ਦੋ ਘੰਟੇ ਬਾਅਦ ਸਿਰ ਧੋ ਲਵੋ। ਇਸ ਤਰ੍ਹਾਂ ਹਫ਼ਤੇ 'ਚ ਦੋ ਵਾਰ ਕਰਨ ਨਾਲ ਜੂਆਂ ਮਰ ਜਾਣਗੀਆਂ। ਨੰਬਰ ਇੱਕੀ, ਗੁੜ ਅਤੇ ਮੂੰਗਫਲੀ ਨੂੰ ਇਕੱਠੇ ਖਾਣ ਨਾਲ ਹੱਡੀਆਂ ਮਜ਼ਬੂਤ ਬਣਦੀਆਂ ਹਨ ਅਤੇ ਸਰੀਰ ਦਾ ਸਟੈਮਿਨਾ ਵੱਧਦਾ ਹੈ। ਨੰਬਰ ਬਾਈ, ਗਰਭ ਅਵਸਥਾ ਵਿੱਚ ਔਰਤਾਂ ਨੂੰ ਕੇਲੇ ਦਾ ਸੇਵਨ ਕਰਨਾ ਚਾਹੀਦਾ, ਇਸ ਨਾਲ ਬੱਚੇ ਦੀਆਂ ਹੱਡੀਆਂ ਮਜ਼ਬੂਤ ਹੁੰਦੀਆਂ ਹਨ। ਨੰਬਰ ਤੇਈ, ਚੌਲ ਖਾਣ ਬਾਅਦ ਉੱਪਰ ਦੀ ਦੁੱਧ ਪੀਣ ਨਾਲ ਸਾਡਾ ਪੇਟ ਖਰਾਬ ਹੋ ਸਕਦਾ ਹੈ। ਨੰਬਰ ਚੌਵੀ, ਸੌਂਫ ਅਤੇ ਅਜਵਾਇਣ ਨੂੰ ਉਬਾਲ ਕੇ ਇਸ ਦਾ ਪਾਣੀ ਪੀਣ ਨਾਲ ਔਰਤਾਂ ਦੇ ਪਿਸ਼ਾਬ ਦੀ ਇਨਫੈਕਸ਼ਨ ਠੀਕ ਹੁੰਦੀ ਹੈ। ਨੰਬਰ ਪੱਚੀ, ਵੱਡੇ ਕਰੇਲੇ ਨੂੰ ਅੱਗ ਵਿੱਚ ਭੁੰਨ ਕੇ ਰੂੰ ਵਿੱਚ ਲਪੇਟ ਕੇ ਗੋਡਿਆਂ ਉੱਤੇ ਬੰਨ੍ਹਣ ਨਾਲ ਗੋਡਿਆਂ ਦਾ ਦਰਦ ਠੀਕ ਹੁੰਦਾ ਹੈ। ਨੰਬਰ ਛੱਬੀ, ਕੈਸਟਰੋਲ ਦਾ ਲੈਵਲ ਕੰਟਰੋਲ ਵਿੱਚ ਰੱਖਣ ਲਈ ਆਮਲੇ ਦਾ ਜੂਸ ਪੀਣਾ ਚਾਹੀਦਾ ਹੈ। ਨੰਬਰ ਸਤਾਈ, ਜੀਰੇ ਨੂੰ ਪਾਣੀ ਵਿੱਚ ਉਬਾਲ ਕੇ ਸਵੇਰੇ ਖਾਲੀ ਪੇਟ ਪੀਣ ਨਾਲ ਵਜ਼ਨ ਘਟਦਾ ਹੈ। ਨੰਬਰ ਅਠਾਈ, ਪੈਰਾਂ ਦੀ ਮਾਲਿਸ਼ ਕਰਕੇ ਸੌਣ ਨਾਲ ਗਹਿਰੀ ਅਤੇ ਆਰਾਮਦਾਇਕ ਨੀਂਦ ਆਉਂਦੀ ਹੈ। ਨੰਬਰ ਉਣੱਤੀ, ਰੋਜ਼ਾਨਾ ਮੂਲੀ ਦਾ ਸਲਾਦ ਖਾਣ ਨਾਲ ਸਾਡਾ ਪੇਟ ਸਾਫ਼ ਰਹਿੰਦਾ ਹੈ। ਨੰਬਰ ਤੀਹ, ਜੇਕਰ ਤੁਹਾਡੇ ਕੰਨ ਵਿੱਚ ਕੋਈ ਕੀੜਾ ਚਲਾ ਜਾਂਦਾ ਹੈ ਤਾਂ ਕੰਨ ਵਿੱਚ ਇੱਕ ਦੋ ਤੁਪਕੇ ਸਰ੍ਹੋਂ ਦੇ ਤੇਲ ਨਾਲ ਪਾਉਣ ਨਾਲ ਕੀੜਾ ਬਾਹਰ ਆ ਜਾਵੇਗਾ। ਨੰਬਰ ਇਕੱਤੀ, ਹਰੇ ਧਨੀਏ ਦੀ ਚਟਨੀ ਨਾਲ ਥਾਇਰਾਇਡ ਦੀ ਸਮੱਸਿਆ ਤੋਂ ਆਰਾਮ ਮਿਲਦਾ ਹੈ। ਨੰਬਰ ਬੱਤੀ, ਰਾਤ ਨੂੰ ਤਾਂਬੇ ਦੇ ਬਰਤਨ ਵਿੱਚ ਪਾਣੀ ਭਰ ਕੇ ਰੱਖ ਦਿਓ, ਸੁਬਾਹ ਖਾਲੀ ਪੇਟ ਇਸ ਨੂੰ ਪੀ ਲਓ, ਇਸ ਨਾਲ ਤੁਹਾਡੇ ਪੇਟ ਦੇ ਬੈਕਟੀਰੀਆ ਸਾਫ਼ ਹੋ ਜਾਣਗੇ। ਨੰਬਰ ਤੇਤੀ, ਚੌਲਾਂ ਦੇ ਆਟੇ ਨੂੰ ਕੀੜਿਆਂ ਤੋਂ ਬਚਾਉਣ ਲਈ ਉਸ ਵਿੱਚ ਪੰਜ ਸੱਤ ਲੌਂਗ ਰੱਖ ਦਿਓ। ਨੰਬਰ ਚੌਂਤੀ, ਮਿਸਰੀ ਦਾ ਸੇਵਨ ਕਰਨ ਨਾਲ ਅੱਖਾਂ ਦੀ ਰੌਸ਼ਨੀ ਘੱਟ ਨਹੀਂ ਹੁੰਦੀ ਅਤੇ ਮੋਤੀਆ ਵਰਗੀਆਂ ਬਿਮਾਰੀਆਂ ਦੂਰ ਰਹਿੰਦੀਆਂ ਹਨ। ਨੰਬਰ ਪੈਂਤੀ, ਪਾਲਕ ਨੂੰ ਲੋਹੇ ਦੀ ਕੜਾਹੀ ਵਿੱਚ ਬਣਾ ਕੇ ਖਾਣ ਨਾਲ ਖੂਨ ਬਹੁਤ ਤੇਜ਼ੀ ਨਾਲ ਵੱਧਦਾ ਹੈ। ਨੰਬਰ ਛੱਤੀ, ਧੁੰਨੀ ਵਿੱਚ ਸਰ੍ਹੋਂ ਦਾ ਤੇਲ ਲਾਉਣ ਨਾਲ ਤੁਹਾਡਾ ਦਿਲ ਮਜ਼ਬੂਤ ਹੁੰਦਾ ਹੈ ਅਤੇ ਖੂਨ ਦਾ ਦੌਰਾ ਤੇਜ਼ ਹੁੰਦਾ ਹੈ। ਨੰਬਰ ਸੈਂਤੀ, ਮੁਲਤਾਨੀ ਮਿੱਟੀ ਵਿੱਚ ਗੁਲਾਬ ਜਲ ਪਾ ਕੇ ਚਿਹਰੇ 'ਤੇ ਲਾਉਣ ਨਾਲ ਦਾਗ ਧੱਬੇ ਦੂਰ ਰਹਿੰਦੇ ਹਨ। ਨੰਬਰ ਅਠੱਤੀ, ਹਲਦੀ ਵਿੱਚ ਥੋੜ੍ਹਾ ਜਿਹਾ ਸ਼ਹਿਦ ਮਿਲਾ ਕੇ ਚੱਟਣ ਨਾਲ ਸੁੱਕੀ ਖੰਘ ਦੀ ਸਮੱਸਿਆ ਦੂਰ ਹੁੰਦੀ ਹੈ। ਨੰਬਰ ਉਨਤਾਲੀ, ਸੌਂਦੇ ਸਮੇਂ ਸਾਨੂੰ ਕਦੇ ਵੀ ਆਪਣੇ ਹੱਥ ਦਿਲ ਉੱਤੇ ਰੱਖ ਕੇ ਨਹੀਂ ਸੌਣੇ ਚਾਹੀਦੇ। ਨੰਬਰ ਚਾਲੀ, ਸੇਬ ਦੇ ਸਿਰਕੇ ਨੂੰ ਰੂੰ ਉੱਤੇ ਲਾ ਕੇ ਮੱਸੇ 'ਤੇ ਲਗਾਉਣ ਨਾਲ ਮੱਸੇ ਝੜ ਜਾਂਦੇ ਹਨ। ਨੰਬਰ ਇਕਤਾਲੀ, ਪਿਸ਼ਾਬ ਦਾ ਰੰਗ ਪੀਲਾ ਆਉਣਾ ਜਾਂ ਪਿਸ਼ਾਬ ਵਿੱਚੋਂ ਬਦਬੂ ਆਉਣਾ ਤੁਹਾਡੇ ਸਰੀਰ ਵਿੱਚ ਪਾਣੀ ਦੀ ਕਮੀ ਦਾ ਹੋਣ ਦਾ ਦੱਸਦਾ ਹੈ। ਨੰਬਰ ਬਿਆਲੀ, ਜ਼ਿਆਦਾ ਤਲੇ ਭੋਜਨ ਖਾਣ ਨਾਲ ਗਲੇ ਵਿੱਚ ਇਨਫੈਕਸ਼ਨ ਹੋਣ ਦਾ ਖਤਰਾ ਬਣਦਾ ਹੈ। ਨੰਬਰ ਤਰਤਾਲੀ, ਰੋਜ਼ਾਨਾ ਨਿੰਮ ਦੀ ਦਾਤਣ ਕਰਨ ਨਾਲ ਕਦੇ ਵੀ ਦੰਦਾਂ ਨੂੰ ਕੀੜਾ ਨਹੀਂ ਲੱਗਦਾ, ਇਹ ਮਜ਼ਬੂਤ ਬਣਦੇ ਹਨ। ਨੰਬਰ ਚੁਤਾਲੀ, ਗਾਜਰ ਦੇ ਤਾਜ਼ੇ ਜੂਸ ਵਿੱਚ ਥੋੜ੍ਹਾ ਜਿਹਾ ਸ਼ਹਿਦ ਮਿਲਾ ਕੇ ਅਤੇ ਸੇਂਧਾ ਨਮਕ ਮਿਲਾ ਕੇ ਪੀਣ ਨਾਲ ਅੱਖਾਂ ਦੀ ਰੌਸ਼ਨੀ ਨਹੀਂ ਘਟਦੀ ਅਤੇ ਘਟੀ ਹੋਈ ਵਾਪਸ ਆਉਣ ਲੱਗ ਜਾਂਦੀ ਹੈ। ਨੰਬਰ ਪੰਤਾਲੀ, ਭੋਜਨ ਖਾਣ ਬਾਅਦ ਸਾਨੂੰ ਖੱਬੇ ਪਾਸੇ ਕਰਵਟ ਲੈ ਕੇ ਲੇਟਣਾ ਚਾਹੀਦਾ, ਇਸ ਨਾਲ ਦਿਲ ਤੰਦਰੁਸਤ ਰਹਿੰਦਾ ਹੈ ਅਤੇ ਭੋਜਨ ਹਜ਼ਮ ਹੁੰਦਾ ਹੈ। ਨੰਬਰ ਛਿਆਲੀ, ਰੋਜ਼ਾਨਾ ਤਾਜ਼ੀਆਂ ਕੱਚੀਆਂ ਹਰੀਆਂ ਮਿਰਚਾਂ ਖਾਣ ਨਾਲ ਸਰੀਰ ਵਿੱਚੋਂ ਚਰਬੀ ਘਟਣ ਲੱਗ ਜਾਂਦੀ ਹੈ। ਨੰਬਰ ਸੰਤਾਲੀ, ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਚਿਹਰੇ ਨੂੰ ਧੋ ਕੇ ਗੁਲਾਬ ਜਲ ਲਾਓ, ਇਸ ਨਾਲ ਦਾਗ ਧੱਬੇ ਗਾਇਬ ਹੋ ਜਾਂਦੇ ਹਨ। ਨੰਬਰ ਅਠਤਾਲੀ, ਪੱਥਰੀ ਦੇ ਮਰੀਜ਼ਾਂ ਨੂੰ ਬਦਾਮ ਅਤੇ ਛੋਲਿਆਂ ਦਾ ਸੇਵਨ ਨਹੀਂ ਕਰਨਾ ਚਾਹੀਦਾ। ਨੰਬਰ ਉਣੰਜਾ, ਨਹਾਉਣ ਤੋਂ ਵੀਹ ਮਿੰਟ ਪਹਿਲਾਂ ਆਪਣੇ ਸਰੀਰ ਉੱਤੇ ਨਾਰੀਅਲ ਤੇਲ ਦੀ ਮਾਲਿਸ਼ ਕਰੋ, ਇਸ ਨਾਲ ਚਮੜੀ ਦਾ ਰੁੱਖਾਪਣ ਦੂਰ ਹੁੰਦਾ ਹੈ ਅਤੇ ਚਮਕ ਆਉਂਦੀ ਹੈ। ਨੰਬਰ ਪੰਜਾਹ, ਗੇਂਦੇ ਦੇ ਪੌਦੇ ਦੀ ਖੁਸ਼ਬੂ ਨਾਲ ਘਰ ਵਿੱਚ ਮੱਖੀ ਮੱਛਰ ਨਹੀਂ ਆਉਂਦੇ। ਨੰਬਰ ਇਕਵੰਜਾ, ਜੇਕਰ ਵਾਰ-ਵਾਰ ਤੁਹਾਡੇ ਮੂੰਹ ਵਿੱਚ ਛਾਲੇ ਹੋ ਰਹੇ ਹਨ ਤਾਂ ਤੁਹਾਨੂੰ ਗੁੜ ਦਾ ਸੇਵਨ ਕਰਨਾ ਚਾਹੀਦਾ ਹੈ। ਨੰਬਰ ਬਵੰਜਾ, ਖੱਬੇ ਪਾਸੇ ਕਰਵਟ ਲੈ ਕੇ ਸੌਣ ਨਾਲ ਕਮਰ ਦਰਦ ਤੋਂ ਰਾਹਤ ਮਿਲਦੀ ਹੈ। ਨੰਬਰ ਤਰਵੰਜਾ, ਸਦਾਬਹਾਰ ਪੌਦੇ ਦੇ ਖਾਲੀ ਪੇਟ ਦੋ ਤਿੰਨ ਪੱਤੇ ਚਬਾਉਣ ਨਾਲ ਸ਼ੂਗਰ ਦੀ ਬਿਮਾਰੀ ਠੀਕ ਹੁੰਦੀ ਹੈ। ਨੰਬਰ ਚੁਰੰਜਾ, ਆੜੂ ਖਾਣ ਨਾਲ ਸਾਡੀਆਂ ਕਿਡਨੀਆਂ ਦੀ ਸਫਾਈ ਹੁੰਦੀ ਹੈ, ਇਹ ਖਰਾਬ ਨਹੀਂ ਹੁੰਦੀਆਂ। ਨੰਬਰ ਪਚਵੰਜਾ, ਜ਼ਿਆਦਾ ਪ੍ਰੋਟੀਨ ਵਾਲੀਆਂ ਚੀਜ਼ਾਂ ਖਾਣ ਨਾਲ ਸਾਡੇ ਸਰੀਰ ਵਿੱਚ ਯੂਰਿਕ ਐਸਿਡ ਬਣਦਾ ਹੈ ਅਤੇ ਕੈਸਟਰੋਲ ਵੀ ਵੱਧ ਸਕਦਾ ਹੈ। ਨੰਬਰ ਛਪੰਜਾ, ਕੋਸੇ ਪਾਣੀ ਵਿੱਚ ਸ਼ਹਿਦ ਮਿਲਾ ਕੇ ਪੀਣ ਨਾਲ ਗੁਰਦਿਆਂ ਦੀ ਬਿਮਾਰੀ ਨਹੀਂ ਹੁੰਦੀ। ਨੰਬਰ ਸਤਵੰਜਾ, ਕੱਚੇ ਕੇਲੇ ਦੀ ਸਬਜ਼ੀ ਬਣਾ ਕੇ ਉਸ ਵਿੱਚ ਇੱਕ ਚੁੰਟੀ ਚੁਟਕੀ ਹਿੰਗ ਮਿਲਾ ਕੇ ਖਾਣ ਨਾਲ ਪੇਟ ਗੈਸ ਅਤੇ ਅਲਸਰ ਦੀ ਸਮੱਸਿਆ ਠੀਕ ਹੁੰਦੀ ਹੈ। ਨੰਬਰ ਅਠਵੰਜਾ, ਜੇਕਰ ਤੁਹਾਨੂੰ ਮੱਛਰ ਕੱਟ ਜਾਂਦਾ ਹੈ, ਉਸ ਜਗ੍ਹਾ 'ਤੇ ਕੇਲੇ ਦੇ ਛਿਲਕੇ ਦੀ ਮਾਲਿਸ਼ ਕਰੋ ਅਤੇ ਖਾਰਸ਼ ਤੋਂ ਰਾਹਤ ਮਿਲਦੀ ਹੈ। ਨੰਬਰ ਉਣਾਹਠ, ਸਵੇਰੇ ਉੱਠ ਕੇ ਉੱਚੀ ਉੱਚੀ ਹੱਸਣ ਨਾਲ ਸਾਰੀਆਂ ਬਿਮਾਰੀਆਂ ਖਤਮ ਹੁੰਦੀਆਂ ਹਨ। ਨੰਬਰ ਸੱਠ, ਉਬਲੇ ਹੋਏ ਆਲੂ ਦੇ ਛਿਲਕੇ ਨੂੰ ਥੋੜ੍ਹਾ ਜਿਹਾ ਨਮਕ ਮਿਲਾ ਕੇ ਚਾਂਦੀ ਦੇ ਬਰਤਨ ਉੱਤੇ ਰਗੜੋ, ਇਹ ਚਮਕ ਜਾਣਗੇ। ਨੰਬਰ ਇਕਾਹਠ, ਰੋਜ਼ਾਨਾ ਸਵੇਰੇ ਸੌਂਫ ਵਾਲਾ ਪਾਣੀ ਪੀਣ ਨਾਲ ਬਲੱਡ ਕੰਟਰੋਲ ਰਹਿੰਦਾ ਹੈ। ਨੰਬਰ ਬਾਹਠ, ਚਿਹਰੇ ਉੱਤੇ ਰੋਜ਼ਾਨਾ ਦੋ ਮਿੰਟ ਬਰਫ਼ ਦੀ ਮਸਾਜ ਕਰਨ ਨਾਲ ਡਾਰਕ ਸਰਕਲ ਨਹੀਂ ਹੁੰਦੇ। ਨੰਬਰ ਤਰੇਹਠ, ਜਿਹੜੇ ਲੋਕ ਦੰਦਾਂ ਨਾਲ ਨਹੁੰ ਕੱਟਦੇ ਹਨ, ਉਹਨਾਂ ਦੀ ਨਜ਼ਰ ਕਮਜ਼ੋਰ ਹੋ ਜਾਂਦੀ ਹੈ। ਨੰਬਰ ਚੌਂਹਠ, ਜੇਕਰ ਗਲੇ ਵਿੱਚ ਦਰਦ ਹੈ ਤਾਂ ਸ਼ਹਿਦ ਦਾ ਪ੍ਰਯੋਗ ਕਰੋ। ਨੰਬਰ ਪੈਂਹਠ, ਸਰ੍ਹੋਂ ਦੇ ਤੇਲ ਨਾਲ ਪੈਰਾਂ ਦੀ ਮਸਾਜ ਕਰਨ ਨਾਲ ਤੁਹਾਡੀ ਅੱਖਾਂ ਦੀ ਰੌਸ਼ਨੀ ਵੱਧਦੀ ਹੈ। ਨੰਬਰ ਛਿਆਹਠ, ਖਾਲੀ ਪੇਟ ਦਹੀਂ ਦਾ ਸੇਵਨ ਕਰਨ ਨਾਲ ਚਿਹਰੇ 'ਤੇ ਝੁਰੜੀਆਂ ਨਹੀਂ ਪੈਂਦੀਆਂ। ਨੰਬਰ ਸਤਾਹਠ, ਜੇਕਰ ਜ਼ਿਆਦਾ ਕੋਲਡ ਡਰਿੰਕ ਜਾਂ ਸੋਫਟ ਡਰਿੰਕ ਪੀਂਦੇ ਹਾਂ ਤਾਂ ਸਾਡੇ ਗੁਰਦੇ ਖਰਾਬ ਹੋ ਜਾਂਦੇ ਹਨ। ਨੰਬਰ ਅਠਾਹਠ, ਜੇਕਰ ਤੁਹਾਡੀ ਪਾਚਨ ਤੰਤਰ ਕਮਜ਼ੋਰ ਹੈ ਜਾਂ ਤੁਹਾਨੂੰ ਕਬਜ਼ ਦੀ ਸਮੱਸਿਆ ਹੈ, ਤੁਹਾਨੂੰ ਡੇਲੀ ਸਰਦੀਆਂ ਵਿੱਚ ਦੋ ਤੋਂ ਚਾਰ ਖਜੂਰਾਂ ਖਾਣੀਆਂ ਚਾਹੀਦੀਆਂ ਹਨ। ਨੰਬਰ ਉਣਾਹਠ, ਮਿਰਚ ਦਾ ਜ਼ਿਆਦਾ ਸੇਵਨ ਕਰਨ ਨਾਲ ਉਮਰ ਘੱਟਦੀ ਹੈ। ਨੰਬਰ ਸੱਤਰ, ਗਰਮ ਦੁੱਧ ਪੀਣ ਤੋਂ ਬਾਅਦ ਠੰਡਾ ਪਾਣੀ ਪੀਣ ਨਾਲ ਖੰਘ ਦੀ ਸਮੱਸਿਆ ਹੋ ਸਕਦੀ ਹੈ। ਹਾਂਜੀ, ਆਪਣੀ ਇਹ ਵੀਡੀਓ ਆਮ ਜਾਣਕਾਰੀ ਤੇ ਆਧਾਰਿਤ ਹੈ। ਜੇਕਰ ਤੁਹਾਨੂੰ ਕੋਈ ਵੀ ਸਮੱਸਿਆ ਹੈ, ਤੁਸੀਂ ਆਪਣੇ ਡਾਕਟਰ ਦੀ ਸਲਾਹ ਲੈ ਸਕਦੇ ਹੋ। ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟਸ।